ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਸਾਹਿਬ ਨਾਭਾ ਜੇਲ੍ਹ ਪਹੁੰਚੇ। ਕਿਉਂ ਪਹੁੰਚੇ, ਇਹ ਵੀ ਮੈਂ ਗੱਲ ਕਰਦਾ ਤੁਹਾਡੇ ਨਾਲ, ਲੇਕਿਨ ਇਹ ਗੱਲ ਜ਼ਰੂਰ ਹੈ ਕਿ ਇਹ ਥੋੜ੍ਹੇ ਜਿਹੇ ਵੱਖਰੇ ਨੇ। ਇਹ ਡੇਰਾ ਵੀ ਵੱਖਰਾ ਹੈ। ਪੰਜਾਬ 'ਚ ਬਹੁਤ ਡੇਰੇ ਨੇ, ਮਤਲਬ ਪੰਜਾਬ ਦੇ ਵਿੱਚ ਸਾਧ ਸੰਤ ਡੇਰੇਦਾਰ ਬਹੁਤ ਨੇ, ਲੇਕਿਨ ਸਭ ਤੋਂ ਵੱਡਾ ਜਿਹੜਾ ਮੈਂ ਕਹਿ ਸਕਦਾ ਨਾਰਥ ਇੰਡੀਆ 'ਚੋਂ ਇਹ ਡੇਰਾ ਜਿਹੜਾ ਹੈ ਬਿਆਸ ਹੈ, ਰਾਧਾ ਸੁਆਮੀ ਸਤਸੰਗ ਬਿਆਸ ਜਿਹਨੂੰ ਆਪਾਂ ਕਹਿੰਦੇ ਆ, ਜਿਹੜਾ ਬਿਆਸ ਦਰਿਆ ਦੇ ਕਿਨਾਰੇ ਇਹਨਾਂ ਦਾ ਹੈੱਡਕੁਆਟਰ ਹੈ ਉੱਥੋਂ ਦਾ। ਇਹਨਾਂ ਦੇ ਮੁਖੀ ਨੇ ਗੁਰਿੰਦਰ ਸਿੰਘ ਢਿੱਲੋਂ। ਇਹ 1990 ਦੇ ਮੁਖੀ ਨੇ। ਇਹ ਜਦੋਂ ਇਹਨਾਂ ਦੇ ਅੰਕਲ ਪੂਰੇ ਹੋ ਗਏ ਸੀ ਨਾ, ਬਾਬਾ ਚਰਨ ਸਿੰਘ, ਉਦੋਂ ਬਾਅਦ ਇਹ ਬਾਬਾ ਬਣੇ ਸੀ। ਇੱਥੇ ਬਾਬਾ ਜੀ ਕਹਿੰਦੇ ਨੇ। ਇਹ ਜਿਹੜੇ ਆਪਣੇ ਡੇਰਾ ਬਿਆਸ ਦੇ ਜਿਹੜਾ ਮੁਖੀ ਹੁੰਦਾ ਹੈ, ਉਹਨੂੰ ਜਿਹੜੇ ਉਹਨਾਂ ਦੀ ਸੰਗਤ ਹੈ, ਜਿਹੜੇ ਉਹਨਾਂ ਦੇ ਫਾਲੋਅਰਸ ਨੇ, ਉਹ ਬਾਬਾ ਜੀ ਕਹਿੰਦੇ ਨੇ। ਸੋ ਇਹ 90 ਦੇ ਬਣੇ ਨੇ। ਬੜੇ ਇੱਕ ਹੋਰ ਵੀ ਇਹਦੇ 'ਚ ਬਹੁਤ ਸਾਰੇ ਸੰਤ ਸਾਧ ਤਾਂ ਅਨਪੜ੍ਹ ਨੇ, ਸਾਡੇ ਤਾਂ ਜਥੇਦਾਰ ਵੀ ਕਈ ਅਨਪੜ੍ਹ ਬਣੇ ਹੋਏ ਨੇ, ਆਪਾਂ ਪਤਾ ਹੀ ਹੈ, ਲੇਕਿਨ ਇਹ ਪੜ੍ਹੇ ਲਿਖੇ ਨੇ। ਇਹ ਤਾਂ ਲਾਰੈਂਸ ਦੇ ਪੜ੍ਹੇ ਹੋਏ ਨੇ, ਪੰਜਾਬ ਯੂਨੀਵਰਸਿਟੀ ਦੇ ਪੜ੍ਹੇ ਨੇ। ਜਿਹੜਾ ਉਹਨਾਂ ਨਵਾਂ ਜਾਨਸ਼ੀਨ ਆ ਉਹ ਵੀ ਪੜ੍ਹੇ ਲਿਖੇ, ਜਸਦੀਪ ਸਿੰਘ ਗਿੱਲ। ਸੋ ਇਹ ਪੜ੍ਹੇ ਲਿਖੇ ਕਹਿ ਸਕਦੇ ਹਾਂ ਡੇਰਾ ਹੈ। ਤੇ ਇਸ ਡੇਰੇ 'ਚ ਸਾਰੇ ਆਉਂਦੇ ਨੇ ਲੋਕ। ਕਦੇ ਮੋਦੀ ਸਾਹਿਬ, ਰਾਹੁਲ ਗਾਂਧੀ, ਕੋਈ ਐਸਾ ਲੀਡਰ ਵੱਡਾ ਮੈਂ ਨਹੀਂ ਦੇਖਿਆ ਜਿਹੜਾ ਇਹ ਡੇਰੇ 'ਚ ਇਹ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਮਿਲਣ ਨਹੀਂ ਆਇਆ। ਇਹ ਮੇਰਾ ਮਤਲਬ ਕਿ ਮਾਨਤਾ ਹੈ, ਪੋਲੀਟੀਕਲ ਲੋਕ ਤਾਂ ਉਹਨਾਂ ਨੇ ਆਉਣਾ ਹੀ ਹੁੰਦਾ, ਲੋਕਾਂ ਨੂੰ ਦਿਖਾਉਣਾ ਹੁੰਦਾ ਵੀ ਅਸੀਂ ਵੀ ਇਹਨਾਂ ਨੂੰ ਮਿਲਦੇ ਹਾਂ। ਉਹਨਾਂ ਦੇ ਆਪਦੇ ਸਵਾਰਥ, ਸਿਆਸੀ ਸਵਾਰਥ ਹੁੰਦੇ ਨੇ। ਇਹ ਗੱਲ ਤਾਂ ਸਭ ਨੂੰ ਪਤਾ ਹੈ, ਇਹ 'ਚ ਤਾਂ ਕੋਈ ਦੱਸਣ ਵਾਲੀ ਗੱਲ ਹੀ ਨਹੀਂ ਹੈ। ਖੈਰ, ਜਿਹੜੀ ਗੱਲ ਮੈਂ ਇਹ ਜ਼ਿਕਰ ਕਰ ਰਿਹਾ ਸੀ ਕਿ ਇਹ ਡੇਰਾ ਵੈਸੇ ਇਸ ਕਰਕੇ ਵੀ ਇਹਦੀ ਹੋਰ ਵੀ ਮਾਨਤਾ ਜਾਂ ਇਹਦੇ ਬਾਰੇ ਸੋਚਿਆ ਜਾ ਸਕਦਾ। ਆਪਾਂ ਕਹਿੰਦੇ ਕਿ ਬੜਾ ਵੱਡਾ ਬਜਟ ਹੈ ਜੀ ਸ਼੍ਰੋਮਣੀ ਕਮੇਟੀ ਕੋਲ ਅਰਬਾਂ ਰੁਪਏ ਦਾ, ਜਿਵੇਂ ਲੋਕ ਕਹਿੰਦੇ ਨੇ ਮਗਰ ਲੱਗੀ ਜਾਂਦੇ ਆਪਾਂ। ਪਰ ਜੇ ਆਪਾਂ ਬਜਟ ਦੀ ਗੱਲ ਕਰੀਏ, ਇਹਨਾਂ ਕੋਲ ਵੀ ਪੈਸਾ ਡੇਰੇ ਕੋਲ ਬਹੁਤ ਹੈ। ਤੁਸੀਂ ਦੇਖੋ ਕੋਈ ਵੀ ਸ਼ਹਿਰ ਤੇ ਉਹਦੇ ਬਾਹਰ ਐਂਟਰ ਕਰਦੇ ਨੂੰ ਤੁਹਾਨੂੰ ਮਿਲੂਗਾ ਇਹ ਜਿਹੜਾ ਡੇਰਾ ਬਿਆਸ ਦਾ ਜਿਹੜਾ ਚਰਚਾ ਘਰ, ਪੂਜਾ ਘਰ, ਜੋ ਵੀ ਇੱਥੇ ਸਤਸੰਗ ਘਰ ਕਹਿੰਦੇ ਨੇ ਇਹ, ਉੱਥੇ ਉਹ ਮਿਲਦਾ ਹਰ ਇੱਕ ਥਾਂ 'ਤੇ ਪ੍ਰਾਈਮ ਲਾਈਨ ਦੇ ਵਿੱਚ। ਜਿਹੜੀ ਅਰਬਾਂ ਰੁਪਏ ਉਹਨਾਂ ਨੂੰ ਕਹੀ ਜਾਂਦੇ, ਇੱਧਰ ਵੀ ਇਹਦਾ ਇੱਕ ਬਹੁਤ ਪਿੱਛੇ ਜਿਹੜੇ ਕੰਮ ਵੀ ਬੜਾ ਵਧੀਆ ਕੀਤਾ ਸੀ ਜਦੋਂ ਕੋਵਿਡ ਦੇ ਦੌਰਾਨ, ਐਸੀ ਕੋਈ ਗੱਲ ਨਹੀਂ ਹੈ, ਉਦੋਂ ਵੀ ਕੀਤਾ ਸੀ, ਹੁਣ ਵੀ ਫਲੱਡ ਦੇ ਟਾਈਮ ਵੀ ਇਹ, ਚਲੋ ਇਹ ਵੀ ਇੱਕ ਕੰਮ ਹੈ। ਖੈਰ, ਅੱਜ ਮੈਂ ਤੇ ਤਾਂ ਬਹੁਤ ਗੱਲ ਆਪਾਂ ਡੇਰਿਆਂ 'ਤੇ ਅੱਜ ਦਾ ਪ੍ਰੋਗਰਾਮ ਨਹੀਂ ਕਰ ਰਹੇ, ਤੇ ਨਾ ਹੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੇ ਕਰ ਰਿਹਾ। ਬਸ ਇੰਨੀ ਕੁ ਗੱਲ ਦੱਸਣੀ ਸੀ ਕਿ ਬਾਕੀ ਨਾਲੋਂ ਵੱਖਰਾ ਹੈ ਬਾਬਾ ਗੁਰਿੰਦਰ ਸਿੰਘ ਢਿੱਲੋਂ। ਇਹ ਮੈਂ ਦੇਖਿਆ ਵੀ ਕਿਤੇ ਵੀ ਕੋਈ ਕਿਸੇ ਦੇ ਦੁੱਖ ਸੁੱਖ ਕੋਈ ਹੋਵੇ, ਖੁਸ਼ੀ ਦਾ ਸਮਾਗਮ ਹੋਵੇ, ਮਰਗ ਦਾ ਭੋਗ ਹੋਵੇ, ਗੁਰਿੰਦਰ ਸਿੰਘ ਢਿੱਲੋਂ ਚਲੇ ਜਾਂਦੇ ਨੇ ਔਰ ਇਹ ਦਰਬਾਰ ਸਾਹਿਬ ਵੀ ਜਾਂਦੇ ਨੇ। ਇਹ ਬਾਕੀ ਨਾਲੋਂ ਵੱਖਰੇ ਕਾਫੀ ਸੋਸ਼ਲ ਨਜ਼ਰ ਆਉਂਦੇ ਨੇ। ਇਹ ਮੈਨੂੰ ਨਹੀਂ ਪਤਾ ਕਿ ਇਹਨਾਂ ਦੇ ਕੋਈ ਚੇਂਜ ਆਪਦੇ ਉਹਦੇ 'ਚ ਲਿਆਂਦੀ ਹੈ ਆਪਣੀ ਪ੍ਰੈਕਟਿਸ ਦੇ ਵਿੱਚ ਡੇਰੇ ਨੇ, ਜਾਂ ਇਹ ਉਹਨਾਂ ਦੀ ਪਰਸਨੈਲਿਟੀ ਹੈ ਗੁਰਿੰਦਰ ਸਿੰਘ ਢਿੱਲੋਂ ਦੀ, ਹਰ ਇੱਕ ਥਾਂ ਚਲੇ ਜਾਣਾ। ਇਸ ਤਰ੍ਹਾਂ ਮੈਂ ਦੇਖਿਆ, ਬੜਾ ਰੌਲਾ ਪਿਆ ਸੀ ਉਦੋਂ ਜਦੋਂ ਅਕਾਲ ਤਖਤ ਦੇ ਜਥੇਦਾਰ ਦਾ ਰੌਲਾ ਪਿਆ ਸੀ, ਭਾਵੁਕ ਹੋਏ ਸੀ ਗਿਆਨੀ ਹਰਪ੍ਰੀਤ ਸਿੰਘ, ਜਦੋਂ ਵਿਰਸਾ ਸਿੰਘ ਵਲਟੋਹਾ ਨੇ ਕਹਿੰਦੇ ਜੀ ਮੈਨੂੰ ਗਾਲਾਂ ਕੱਢੀਆਂ, ਮੇਰੇ ਬੱਚਿਆਂ ਤੱਕ ਗਏ, ਉਸ ਵੇਲੇ ਤਾਂ ਘਰ ਬਠਿੰਡੇ ਪਹੁੰਚ ਗਏ ਸੀ। ਤੋ ਇਸ ਤਰ੍ਹਾਂ ਕਦੇ ਕੋਈ ਇਹਨਾਂ ਦੇ ਹਰ ਇੱਕ ਨੂੰ ਮਿਲਣ ਵਾਲੀ ਗੱਲ ਮੈਂ ਦੇਖਿਆ ਕਿ ਕਿਸੇ ਦੇ ਕੋਈ ਮਰਗ ਦੇ ਭੋਗ 'ਤੇ ਵੀ ਚਲੇ ਜਾਂਦੇ ਨੇ ਤੇ ਇਹ ਉਹਨਾਂ ਦੀ ਕੁਆਲਿਟੀ ਹੈ, ਮਤਲਬ ਲੋਕਾਂ 'ਚ ਜਾਣਾ। ਆਮ ਤੌਰ 'ਤੇ ਜਿਹੜੇ ਡੇਰਾ ਮੁਖੀ ਨੇ, ਚਾਹੇ ਇਹ ਤਾਂ ਬਹੁਤ ਵੱਡਾ ਡੇਰਾ ਹੈ, ਉਹ ਛੋਟੇ ਡੇਰੇ ਦੇ ਮੁਖੀ ਇੱਕ ਬੜਾ ਡਿਫਰੈਂਸ ਰੱਖਦੇ ਦੇਖੇ ਗਏ ਨੇ। ਦੂਜੀ ਗੱਲ ਇਹ, ਹੁਣ ਤਾਂ ਆਪਦੇ ਜਦੋਂ ਦਾ ਇਹਨਾਂ ਨੇ ਆਪਦਾ ਜਾਨ ਨਿਸ਼ਾਨ ਚੁਣਿਆ ਗਿੱਲ ਸਾਹਿਬ ਨੂੰ, ਉਹਨਾਂ ਵੀ ਨਾਲ ਜਾਂਦੇ ਨੇ, ਮਿਲਦੇ ਨੇ ਤੇ ਸਿਆਸੀ ਤੌਰ 'ਤੇ ਵੀ ਚਲੇ ਜਾਂਦੇ ਨੇ। ਇਹ ਵੀ ਕੋਈ ਗੱਲ ਨਹੀਂ ਹੈ, ਮੋਦੀ ਸਾਹਿਬ ਕੋਲ, ਸਾਰਿਆਂ ਕੋਲ, ਤੇ ਜਿਹੜਾ ਵੀ ਮਿਲ ਜਾਂਦੇ ਮਿਲ ਲੈਂਦੇ ਨੇ। ਆ ਪਿੱਛੇ ਜਿਹੇ ਰੱਖੜਾ ਸਾਹਿਬ ਗਏ 2 ਦਿਨ ਪਹਿਲਾਂ, ਉੱਥੇ ਉਹਨਾਂ ਨੂੰ ਮਿਲ ਲਏ। ਜਿਹੜਾ ਵੀ ਜਾਂਦਾ, ਇਹ ਵੀ ਗੱਲ ਛੱਡ, ਸਿਆਸੀ ਬੰਦੇ ਆਉਂਦੇ ਜਾਂਦੇ ਰਹਿੰਦੇ ਨੇ। ਉੱਧਰੋਂ ਜਿਹੜੇ ਦਾਦੂਵਾਲ, ਬਲਜੀਤ ਸਿੰਘ ਦਾਦੂਵਾਲ ਨਾਲ ਵੀ ਚੰਗੇ ਰਿਲੇਸ਼ਨ ਨੇ। ਖੈਰ, ਮੈਂ ਜਿਹੜੀ ਗੱਲ ਹੁਣ ਆਵਾਂ, ਅੱਜ ਕਿਉਂ ਚਰਚਾ ਕਰ ਰਿਹਾ, ਉਹ ਇਸ ਕਰਕੇ ਕਰ ਰਿਹਾ, ਅੱਜ 11 ਵਜੇ ਭਾਰੀ ਕਾਲੀ ਗੱਡੀ ਪਹੁੰਚ ਗਈ ਨਾਭੇ ਜੇਲ੍ਹ ਦੇ ਵਿੱਚ। ਲੋਕ ਜਦੋਂ ਪਤਾ ਲੱਗਿਆ ਇਹਨਾਂ ਦੇ ਫਾਲੋਅਰਸ ਨੂੰ, ਇਕੱਠੇ ਹੋਣੇ ਸ਼ੁਰੂ ਹੋ ਗਏ ਕਿ ਬਾਬਾ ਜੀ ਆਏ ਨੇ। ਇਹਦਾ ਮਤਲਬ ਬਾਬਾ ਜੀ ਨੇ ਜੇ ਦੱਸਿਆ ਹੁੰਦਾ ਤਾਂ ਬਹੁਤ ਇਕੱਠ ਹੋ ਜਾਂਦਾ ਹੁੰਦਾ। ਸੋ ਇਸ ਕਰਕੇ ਮਤਲਬ ਉੱਥੇ ਕੋਈ ਭੰਡਾਰਾ ਨਹੀਂ, ਕੁਛ ਨਹੀਂ ਰੱਖਿਆ, ਉੱਥੇ ਸਿਰਫ ਬਾਬਾ ਜੀ ਦਾ ਪਹੁੰਚਦੇ ਪਤਾ ਲੱਗ ਗਿਆ। ਪਹੁੰਚ ਕੇ ਜੀ ਉੱਥੇ ਜਾ ਕੇ ਫਿਰ ਕਹਿੰਦੇ ਉਹਨਾਂ ਨੇ ਜੋ ਮਿਲਣਾ ਹੈ ਉਹਨੂੰ ਬਿਕਰਮ ਮਜੀਠੀਆ ਨੂੰ, ਜਿਹੜੇ ਕਿ 25 ਜੂਨ ਤੋਂ ਜੇਲ੍ਹ 'ਚ ਨੇ, 25 ਜੂਨ 2025 ਤੋਂ। ਹੁਣ ਤਾਂ ਜਿਹੜਾ ਹੈ ਡੀਏ ਦੇ ਕੇਸ 'ਚ ਨੇ, ਡਿਸਪ੍ਰੋਪੋਰਸ਼ਨੇਟ ਐਸੈਟਸ ਦੇ ਕੇਸ 'ਚ ਨੇ। 21 'ਚ ਭਾਵੇਂ ਐਨਡੀਪੀਐਸ ਐਕਟ ਦੇ ਅੰਦਰ ਵੀ ਕੇਸ ਹੋਇਆ, ਹੋਰ ਵੀ ਕਈ ਕੇਸ ਹੋਏ ਨੇ, ਬਲਕਿ ਅੱਜ ਵੀ ਸੁਣਵਾਈ ਸੀ। ਅੱਜ ਜਿਹੜੇ ਕੇਸ ਦੀ ਸੁਣਵਾਈ ਸੀ ਸਰਕਾਰੀ ਕੰਮ 'ਚ ਦਖਲ ਦੀ, ਕਿਉਂਕਿ ਜਦੋਂ ਵਿਜੀਲੈਂਸ ਗਈ 25 ਜੂਨ ਨੂੰ ਸਵੇਰੇ, ਉਹਨਾਂ ਨੇ ਇਹ ਲਾਇਆ ਕਿ ਜੀ ਇਹਨਾਂ ਨੇ ਸਾਨੂੰ ਕੰਮ 'ਚ ਵਿਘਨ ਪਾਇਆ, ਸਾਨੂੰ ਰੋਕਿਆ। ਹਾਲਾਂਕਿ ਵੀਡੀਓ ਬਣੀ, ਆਪਾਂ ਦੇਖਿਆ, ਇਹ ਤਾਂ ਜ਼ਰੂਰ ਪੁੱਛਿਆ ਸਵਾਲ ਵੀ ਤੁਸੀਂ ਕੌਣ ਹੋ, ਕੀ ਹੈ, ਤੁਸੀਂ ਦਿਖਾਓ ਆਪਦੇ ਆਇਡੈਂਟੀ ਕਾਰਡ ਦਿਖਾਓ, ਇਹੋ ਜਿਹੀ ਗੱਲ ਜਿਹੜੀ ਹੈ ਉਹ ਤਾਂ ਵੀਡੀਓ 'ਚ ਸੁਣਾਈ ਦਿੰਦੀ ਹੈ। ਖੈਰ ਹੁਣ ਪੰਜਾਬ ਸਰਕਾਰ ਨੇ ਜਵਾਬ ਦਿੱਤਾ ਉਸ ਕੇਸ 'ਚ, ਹਾਈ ਕੋਰਟ 'ਚ ਜ਼ਮਾਨਤ ਦੀ ਅਰਜ਼ੀ ਲਾਈ ਸੀ ਤੇ ਹੁਣ ਉਹ ਅਰਜ਼ੀ ਜਿਹੜੀ ਉਹ 29 ਨੂੰ ਸੁਣਵਾਈ ਹੋਣੀ ਹੈ। ਇਹ ਤਾਂ ਉਹਦੇ ਇਹ ਤਾਜ਼ੇ ਕੇਸ ਦੀ ਗੱਲ ਹੈ, ਲੇਕਿਨ ਜਿਹੜੇ ਕੇਸ 'ਚ ਅੰਦਰ ਹੈ ਉਹ ਉੱਥੇ ਹਵਾਲਾਤ 'ਚ ਹੈ, ਉੱਥੇ ਮਿਲਣ ਪਹੁੰਚੇ ਬਿਕਰਮ ਮਜੀਠੀਆ ਨੂੰ ਗੁਰਿੰਦਰ ਸਿੰਘ ਢਿੱਲੋਂ ਸਾਹਿਬ। ਹੁਣ ਇਹ ਹੋਊਗਾ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਕਿਉਂ ਮਿਲਣ ਪਹੁੰਚੇ, ਜਾਂ ਉਹਨਾਂ ਨੂੰ ਕੱਲ੍ਹ ਵਿਰਸਾ ਸਿੰਘ ਵਲਟੋਹਾ ਨੇ ਇੰਨਾ ਰੌਲਾ ਪਾਇਆ, ਉਹਨੂੰ ਤਾਂ ਮਿਲ ਨਹੀਂ ਦਿੱਤਾ, ਇਹਨਾਂ ਨੂੰ ਕਿਉਂ ਮਿਲਣ ਦਿੱਤਾ? ਇਹਦਾ ਬਹੁਤ ਵੱਡਾ ਕਾਰਨ ਹੈ ਕਿ ਜਦੋਂ ਵੀ ਕੋਈ ਜੇਲ੍ਹ ਦਾ ਮੈਨੂਅਲ ਹੈ ਨਾ, ਉਹਦੇ 'ਚ ਪਰਿਵਾਰ ਵਾਲੇ ਜਾਂ ਬੰਦਾ ਜਿਹੜਾ ਹੈ ਉਹ ਇੱਕ ਲਿਸਟ ਦਿੰਦਾ ਵੀ ਆਹ ਬੰਦੇ ਮੈਨੂੰ ਮਿਲ ਸਕਦੇ ਨੇ। 10 ਬੰਦਿਆਂ ਦੀ ਲਿਸਟ ਹੁੰਦੀ ਹੈ, 10 'ਚ ਇਹਨਾਂ ਦਾ ਨਾਮ ਸੀ। ਤੇ ਹੁਣ ਇੱਕ ਸਵਾਲ ਹੈ, ਇਹਨਾਂ ਦਾ ਨਾਮ ਕਿਉਂ ਸੀ ਢਿੱਲੋਂ ਸਾਹਿਬ ਦਾ, ਇੰਨੀ ਨੇੜਤਾ ਕੀ ਹੈ? ਇਹਨਾਂ ਦੀ ਨੇੜਤਾ ਜਿਹੜੀ ਬੀਬੀ ਗਨੀਵ ਕੌਰ ਹੈ, ਅੱਜ ਕੱਲ੍ਹ MLA ਨੇ, ਧਰਮ ਪਤਨੀ ਨੇ ਬਿਕਰਮ ਮਜੀਠੀਆ ਦੀ, ਉਹਨਾਂ ਦੀ ਰਿਸ਼ਤੇਦਾਰੀ ਹੈ। ਤੇ ਹੁਣ ਦੇਖੋ ਨਾ, ਹਰਸਿਮਰਤ ਕੌਰ ਬਾਦਲ ਇਹਨਾਂ ਦੀ ਭੈਣ, ਉਹ ਜਿਹੜੀ MP ਨੇ, ਉਹ ਤਾਂ ਚਲੋ ਆ ਹੀ ਸਕਦੇ ਨੇ, ਉਹ ਤਾਂ ਆ ਕੇ ਵੀ ਗਏ ਨੇ, ਰੱਖੜੀ ਬੰਨ੍ਹ ਕੇ ਗਏ ਨੇ। ਤੇ ਜਿਹੜੇ ਪਤਨੀ ਗਨੀਵ ਕੌਰ ਉਹਨਾਂ ਨੂੰ ਮਿਲਦੀ, ਇਹਨਾਂ ਦਾ ਵੀ ਨਾਮ ਲਿਸਟ ਤੇ ਸੀ ਇਹ, ਕਿਉਂਕਿ ਉਹਨਾਂ ਦਾ, ਇਸ ਕਰਕੇ ਇਹਨਾਂ ਨੂੰ ਮਿਲਣ ਦੀ ਕੋਈ ਪ੍ਰੋਬਲਮ ਨਹੀਂ ਹੋਈ। ਜਿਵੇਂ ਬਾਕੀ ਬੰਦੇ ਆਉਂਦੇ ਨੇ, ਉਹਨੇ ਤਾਂ ਰੌਲਾ ਰੱਪਾ ਬੜਾ ਵਿਰਸਾ ਸਿੰਘ ਵਲਟੋਹਾ ਨੇ ਪਾਇਆ, ਨਾਲ ਉਹ ਤਾਂ ਹਾਜ਼ਰੀ ਲਵਾਉਣੀ ਹੁੰਦੀ ਹੈ, ਉਹ ਤਾਂ ਦੱਸਣਾ ਹੁੰਦਾ ਕਿ ਜੀ ਦੇਖੋ ਮਿਲਣ ਆਏ, ਮੈਨੂੰ ਮਿਲਣ ਨਹੀਂ ਦਿੱਤਾ, ਹੋਰ ਉੱਥੇ ਸੀ। ਸੋ ਇਹ 11 ਕੁ ਵਜੇ ਆਏ ਸੀ, 35 ਕੁ ਮਿੰਟ ਉੱਥੇ ਰਹੇ ਤੇ ਇਹਨਾਂ ਨੇ ਫਿਰ ਉੱਥੇ ਜਿਹੜਾ ਹੈ ਮੁਲਾਕਾਤ ਕੀਤੀ। ਤੇ ਹੁਣ ਜਿਹੜੀ ਪੋਸਟ ਪਾਈ ਹੈ ਉਹ ਤੋਂ ਲੱਗਦਾ ਕਿ ਪੂਰਾ ਹੌਸਲਾ ਦਿੱਤਾ, ਭਾਈ ਤੂੰ ਕੋਈ ਗੱਲ ਨਹੀਂ, ਤੂੰ ਚੜ੍ਹਦੀ ਕਲਾ 'ਚ ਰਹਿ। ਇਹ ਇੱਥੋਂ ਹੀ ਹੁਣ ਆਪਾਂ ਨੂੰ ਪਿਛਲੀ ਗੱਲ ਤਾਂ ਕੋਈ ਕਿਆਸ ਰਾਏ ਨਹੀਂ ਲੱਗ ਸਕਦੀ ਵੀ ਉਹਨਾਂ ਨੇ ਕੀ ਕਿਹਾ, ਬਸ ਇੰਨਾ ਜ਼ਰੂਰ ਕਿਹਾ ਹੋਊਗਾ ਵੀ ਤੂੰ ਭਾਈ ਠੀਕ, ਕੋਈ ਗੱਲ ਨਹੀਂ, ਹੁੰਦਾ ਰਹਿੰਦਾ, ਬੰਦਿਆਂ ਨਾਲ ਹੀ ਹੁੰਦਾ। ਤੇ ਹੁਣ ਜਿਹੜੀ ਉਹਨਾਂ ਦੀ ਟੀਮ ਹੈ, ਸੋਸ਼ਲ ਮੀਡੀਆ ਦੀ ਟੀਮ ਹੈ ਬਿਕਰਮ ਮਜੀਠੀਆ ਦੀ, ਉਹਦੀ ਪੋਸਟ ਤੋਂ ਲੱਗਦਾ ਵੀ ਇਸ ਤਰ੍ਹਾਂ ਦੀ ਗੱਲ ਹੋ। ਕੀ ਲਿਖਿਆ? ਧੰਨਵਾਦ ਹੀ ਕੀਤਾ ਨਾ। ਕੀ ਕਿਹਾ? ਦਾਸ ਦੀ, ਮੈਂ ਉਹਦੀ ਜੋ ਪੋਸਟ ਆ ਉਹੀ ਦੱਸ ਦਿੰਦਾ, ਦਾਸ ਦੀ ਨਾ ਇੰਨੀ ਹੈਸੀਅਤ ਹੈ ਨਾ ਔਕਾਤ ਹੈ, ਮੈਂ ਤਾਂ ਛੋਟਾ ਜਿਹਾ ਭੁੱਲਾਂ ਕਰਨ ਵਾਲਾ ਇਨਸਾਨ ਹਾਂ, ਬਲਕਿ ਉਹਦਾ ਜੀਵ ਲਿਖਿਆ, ਮੈਂ ਤਾਂ ਛੋਟਾ ਜਿਹੀ ਭੁੱਲਾਂ ਕਰਨ ਵਾਲਾ ਜੀਵ ਹਾਂ, ਇਹ ਲਿਖਿਆ ਉਹਨਾਂ ਨੇ। ਮੇਰੇ ਕੋਲ ਸ਼ਬਦ ਨਹੀਂ ਕਿ ਮੈਂ ਬਾਬਾ ਜੀ ਦਾ ਧੰਨਵਾਦ ਕਰ ਸਕਾਂ।
ਜਿਨ੍ਹਾਂ ਅੱਜ ਨਾਭਾ ਜੇਲ੍ਹ ਦੇ ਵਿੱਚ ਆ ਕੇ ਦਾਸ ਨੂੰ ਮਿਲਣ ਦਾ ਅਵਸਰ ਦਿੱਤਾ ਹੈ। ਫਿਰ ਉਹ ਅੱਗੇ ਲਿਖਦੇ ਨੇ, ਮੈਨੂੰ ਮਿਲਣ ਆਉਣ, ਮੇਰਾ ਹੌਸਲਾ ਵਧਾਉਣ ਲਈ ਜਦੋਂ ਉਹ ਆਏ, ਉਹ ਮੇਰੇ ਲਈ ਬੜੇ ਭਾਵੁਕ ਪਲ ਸੀ, ਬੜੇ ਭਾਵੁਕ ਪਲ। ਵੀ ਮੈਂ ਇਮੋਸ਼ਨਲ ਹੋ ਗਿਆ ਕਿ ਬਾਬਾ ਜੀ ਮੈਨੂੰ ਮਿਲਣ ਆਏ ਨੇ। ਇਹ ਬਿਕਰਮ ਮਜੀਠੀਆ ਲਿਖਦਾ ਹੈ, ਅੱਗੇ ਵੀ ਲਿਖਦਾ, ਵੱਡੀ ਪੋਸਟ ਪਾਈ ਹੈ। ਮੇਰੇ ਔਖੇ ਸਮੇਂ ਬਾਬਾ ਜੀ ਹਮੇਸ਼ਾ ਮੇਰਾ ਸਹਾਰਾ ਬਣੇ, ਬਾਂਹ ਫੜ ਕੇ ਸਾਥ ਦਿੱਤਾ। ਮੈਂ ਬਾਬਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਆਭਾਰੀ ਹਾਂ। ਫਿਰ ਨਾਲ ਹੀ ਉਹਨਾਂ ਨੇ ਇੱਕ ਹੋਰ ਗੱਲ ਲਿਖੀ, ਨਾਲ ਹੀ ਸਮੂਹ ਸੰਗਤ, ਸਾਰੇ ਲੋਕਾਂ, ਸੰਤ ਮਹਾਂਪੁਰਸ਼ਾਂ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਦੇ ਆਸ਼ੀਰਵਾਦ ਸਦਕੇ ਮੈਂ ਚੜ੍ਹਦੀ ਕਲਾ 'ਚ ਹਾਂ। ਇਹ ਲਿਖਿਆ ਬਿਕਰਮ ਮਜੀਠੀਆ ਨੇ। ਹੁਣ ਇਹ ਸਾਰੀ ਗੱਲ 35 ਮਿੰਟ ਦੀ ਮੁਲਾਕਾਤ 'ਚ ਕੀ ਕਿਹਾ ਕੀ ਨਹੀਂ, ਇਹਦੇ 'ਚ ਇੱਕ ਗੱਲ ਬੜੀ ਸਪਸ਼ਟ ਹੈ ਕਿ ਜਿਹੜੀ ਮੈਂ ਇਹ ਤੁਸੀਂ ਕਹੋਗੇ ਇਹ ਵੀਡੀਓ ਕੀ ਐਡੀ ਇੰਪੋਰਟੈਂਟ ਸੀ, ਇਹ ਇਸ ਕਰਕੇ ਇੰਪੋਰਟੈਂਟ ਹੈ ਕਿ ਮੈਨੂੰ ਗੁਰਿੰਦਰ ਸਿੰਘ ਢਿੱਲੋਂ ਸਾਹਿਬ, ਜਿਹੜੇ ਕਿ ਡੇਰਾ ਬਿਆਸ ਦੇ ਮੁਖੀ ਨੇ, ਉਹਨਾਂ ਦੀ ਪਰਸਨੈਲਿਟੀ ਜਿਹੜੀ ਬਾਕੀਆਂ ਨਾਲੋਂ ਵੱਖ ਲੱਗੀ। ਮੈਂ ਇਸ ਕਰਕੇ ਤੁਹਾਨੂੰ ਦੱਸਣਾ ਚਾਹੁੰਦਾ ਸੀ ਕਿ ਹੋਰ ਬੜੇ ਡੇਰੇ ਵਾਲੇ ਦੇ ਅਲੱਗ-ਅਲੱਗ ਤਰ੍ਹਾਂ ਦੇ ਆਪਾਂ ਦੇਖੇ ਹੀ ਹੈ, ਇਹ ਵੀ ਉਹ ਵੀ ਡੇਰੇ ਹੀ ਹੈ ਜਿਹੜਾ ਸਿਰਸੇ ਵਾਲਾ ਜਾਂ ਹੋਰ ਬੜੇ ਸਾਰੇ। ਮੈਂ ਕੋਈ ਡੇਰੇ 'ਚ ਨਹੀਂ ਜਾਂਦਾ, ਮੈਂ ਤਾਂ ਸਿਰਫ ਇੱਕ ਵਾਰ ਬਿਆਸ, ਅੰਮ੍ਰਿਤਸਰ ਜਾਂਦੇ ਹੋਏ ਬਿਆਸ ਇਸ ਕਰਕੇ ਰੁਕਿਆ, ਉੱਥੇ ਇੱਕ ਪ੍ਰੋਫੈਸਰ ਸਾਡੇ ਰਿਟਾਇਰ ਹੋਣ ਤੋਂ ਬਾਅਦ ਉੱਥੇ ਸੀ, ਉਹਨਾਂ ਨੂੰ ਮਿਲਣ ਗਏ ਸੀ। ਮੈਂ ਤਾਂ ਇੱਕ ਵਾਰ ਦੇਖਿਆ, ਚੰਗੀ ਤਰ੍ਹਾਂ ਡੇਰਾ ਵੀ ਨਹੀਂ ਦੇਖਿਆ ਕਿਸੇ ਵੀ ਡੇਰੇ 'ਚ। ਅਤੇ ਇਸ ਕਰਕੇ ਉੱਥੇ ਵੀ ਉਹਨਾਂ ਨੇ ਜਦੋਂ ਹਾਲੇ ਆਹ ਝਗੜਾ ਨਹੀਂ ਹੋਇਆ ਸੀ, ਜਿਹੜਾ ਦੂਜਾ ਕੰਟਰੋਵਰਸੀ ਕੋਈ ਵੀ ਨਹੀਂ ਚੱਲੀ ਸੀ, ਨਾ ਗੁਰੂ ਗੋਬਿੰਦ ਸਿੰਘ ਦੀ ਨਕਲ ਕੀਤੀ ਸੀ, ਉਸ ਵੇਲੇ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਮੈਨੂੰ ਤੁਸੀਂ ਥੋੜ੍ਹਾ ਬਹੁਤਾ ਉਹ ਕਰ ਦਿਓ, ਕੀ ਕਹਿੰਦੇ ਹੁੰਦੇ ਨੇ ਕਿ ਸਾਡਾ ਬੱਚਿਆਂ ਨੂੰ, ਬੰਦਿਆਂ ਨੂੰ ਟ੍ਰੇਨਿੰਗ ਦੇ ਦਿਓ ਅਖਬਾਰ ਕੱਢਣ ਦੀ। ਉਦੋਂ ਉੱਥੇ ਨਹੀਂ, ਮੈਂ ਡੇਰੇ ਡੂਰਿਆਂ 'ਚ ਨਹੀਂ ਜਾਂਦਾ, ਪਰ ਮੈਂ ਇਹ ਦੇਖਿਆ ਕਿ ਇਹ ਜਿਹੜਾ ਸਿਸਟਮ ਹੈ ਡੇਰਿਆਂ ਵਾਲਾ, ਇਹਨਾਂ ਨਾਲੋਂ ਵੱਖਰਾ ਹੈ ਇਹ, ਤਾਂ ਕਰਕੇ ਇਹ ਵੀਡੀਓ ਪਾਈ ਹੈ। ਤੁਹਾਨੂੰ ਕੈਸੀ ਲੱਗੀ ਤੁਸੀਂ ਮੈਨੂੰ ਦੱਸਣਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।